ਕਿ ਤੁਹਾਡੇ ਵੱਲੋਂ ਵੀ ਜਿਹੜਾ ਵਾ ਜੀ ਦਿਨ ਰਾਤ ਜਿਹੜਾ ਉੱਥੇ ਮਿਹਨਤ ਕੀਤੀ ਗਈ ਹੈ, ਕੀ ਕਹੋਗੇ ਭਾਜੀ ਦੇ ਬਾਰੇ?
ਦੇਖੋ ਜੀ, ਪਹਿਲਾਂ ਸਾਰਿਆਂ ਨੂੰ ਵਧਾਈਆਂ ਜੀ। ਹਾਂਜੀ, ਕਿ ਇਹ ਸਾਡੀਆਂ ਮਿਹਨਤਾਂ ਤੇ ਸਫਲ ਤਦੇ ਹੁੰਦੀਆਂ ਜੇਕਰ ਪਬਲਿਕ ਦਾ ਸਾਥ ਹੋ ਜੇ, ਤੇ ਜੋ ਸਰਕਾਰ ਕੰਮ ਕਰਦੀ ਹੈ ਉਹ ਜੇਕਰ ਪਬਲਿਕ ਨੂੰ ਸਮਝ ਲੱਗ ਜੇ ਕਿ ਵੀ ਕੀ ਹੋ ਰਿਹਾ, ਤੇ ਫੇਰ ਬਸ ਇੰਨਾ ਕੀ ਹੈ, ਹੁਲਾਰੇ ਹੁਲਾਰੇ ਤੁਹਾਡੇ ਲੋਕਾਂ ਸਾਰੇ ਬਹੁਤ ਆਨੰਦ ਜੀ। ਜਿਹੜੇ ਅਸੀਂ ਉੱਥੇ 5-7 ਦਿਨ ਕੰਮ ਕਰਕੇ ਆਏ, ਉਹ ਜੇ ਜ਼ਮੀਨੀ ਤੌਰ ਤੇ ਘਰ ਘਰ ਹੋ ਕੇ ਜਾਂਦੇ ਸੀ, ਉਹਨਾਂ ਨੂੰ ਪੁੱਛਦੇ ਸੀ ਵਿਜੇ ਜੀ ਕਿ ਕਿਹੜੀਆਂ ਗੱਲਾਂ ਤੁਹਾਨੂੰ ਸਰਕਾਰ ਦੀਆਂ ਵਧੀਆ ਲੱਗੀਆਂ ਜਿਹਦੇ ਨਾਲ ਤੁਸੀਂ ਸਰਕਾਰ ਦੇ ਨਾਲ ਚੱਲ ਰਹੇ ਹੋ। ਇਹ ਜਿਹੜੀਆਂ ਗੱਲਾਂ ਮੈਂ ਵਿਜੇ ਜੀ ਤੁਹਾਡੇ ਨਾਲ ਕਈ ਵਾਰੀ ਇੱਥੇ ਕੀਤੀਆਂ ਕਿ ਬਈ ਦੇਖੋ, ਦੋ ਤਰ੍ਹਾਂ ਦੀ ਉੱਥੇ ਜਾ ਕੇ ਇੱਕ ਹੋਰ ਸਾਨੂੰ ਮੈਨੂੰ ਤੇ ਜੋ ਮਿਲਿਆ ਉੱਥੇ ਮਿਲਿਆ ਜੀ ਕਿ ਜਾਂ ਮਾੜਾ ਬੰਦਾ ਜਾਂ ਮਿਡਲ ਕਲਾਸ ਬੰਦਾ ਵੋਟ ਪਾਉਂਦਾ ਜੀ। ਜਿਹੜਾ ਬਹੁਤਾ ਸ਼ਾਹੂਕਾਰ ਬੰਦਾ ਮੇਰੇ ਖਿਆਲ ਘਰੋਂ ਬਾਹਰ ਨਹੀਂ ਨਿਕਲਦਾ, ਉਹਨੂੰ ਗਰਮੀ ਵੱਧ ਲੱਗਦੀ ਹੈ, ਸਰਦੀ ਵੱਧ ਲੱਗਦੀ ਹੈ, ਠੀਕ ਹੈ ਜੀ। ਜ਼ਰੂਰਤਮੰਦ ਬੰਦਾ ਹੀ ਕੀ ਕਹਿੰਦੇ ਆ, ਉਹਨੂੰ ਹੀ ਡੈਮੋਕ੍ਰੇਸੀ ਸ਼ਾਇਦ ਲੋੜ ਹੈ। ਇਹ ਮੇਰੇ ਪਰਸਨਲ ਵਿਊ ਲੱਗਦੇ ਆ, ਠੀਕ ਹੈ ਜੀ, ਹੋ ਸਕਦਾ ਮੈਂ ਗਲਤ ਹੋਵਾਂ, ਸੌਰੀ। ਬਟ ਜਿਸ ਤਰੀਕੇ ਨਾਲ ਸਰਕਾਰਾਂ ਕੰਮ ਕਰਦੀਆਂ, ਇੰਨੇ ਡਿਪਾਰਟਮੈਂਟ ਲਗਾਉਂਦੀਆਂ ਕਿ ਵੀ ਤੁਸੀਂ ਵੋਟ ਵੱਧ ਤੋਂ ਵੱਧ ਕਰੋ, ਵੋਟ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਵੋਟ ਦਾ ਹੀ ਪਰਸੈਂਟੇਜ ਘੱਟੋ ਘੱਟ ਨਾ ਤੇ 75 ਤੋਂ ਵੱਧ ਹੋਣੀ ਚਾਹੀਦੀ ਹੈ, ਜੇ ਨਾ ਪਤਾ ਲੱਗੇ ਵੀ ਇਹ ਜਿਹੜਾ ਕੁੰਭ ਲੱਗਾ, ਲੋਕਤੰਤਰ ਕੁੰਭ ਲੱਗਾ, ਇਹਦਾ ਸਹੀ ਵਿੱਚ ਕੀ ਰਿਜ਼ਲਟ ਆਉਣੇ ਚਾਹੀਦੇ ਸੀਗੇ। ਚਲੋ ਅਸੀਂ ਤੇ ਕਿਸੇ ਨੂੰ ਇਹ ਜਿਸ ਤਰ੍ਹਾਂ ਸਰਕਾਰ ਸਾਰਿਆਂ ਨੂੰ ਕਹਿੰਦੀ ਹੈ ਕਿ ਵੋਟ ਪਾਓ ਆ ਕੇ, ਇਸ ਤੋਂ ਬਾਅਦ ਕਿਸੇ ਨੇ ਕੀ ਕਰਨਾ। ਬਟ ਮੈਨੂੰ ਜੋ ਲੱਗਾ ਕਿ ਬਈ ਜਿਹੜਾ ਬੰਦਾ ਮਿਡਲ ਕਲਾਸ ਹੈ, ਜਿਹੜਾ ਬੰਦਾ ਨਿਚਲੇ ਤਬਕੇ ਦਾ, ਉਹੀ ਬੰਦਾ ਜ਼ਿਆਦਾ ਵੋਟ ਪਾਉਣ ਨੂੰ ਅਗਰਸਰ ਹੁੰਦਾ। ਬਾਕੀ ਇਸ ਤਰ੍ਹਾਂ ਹੈ ਕਿ ਮੈਨੂੰ ਤਾਂ ਲੱਗਦਾ ਜੀ ਇਹ ਜਿੱਤ ਦਾ ਸ਼੍ਰੇਅ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਨੂੰ ਇਸ ਕਰਕੇ ਹੈਗਾ ਕਿ ਸ਼ਾਇਦ ਤੁਸੀਂ ਵੀ ਇਸ ਚੀਜ਼ ਨਾਲ ਸਹਿਮਤ ਹੋਵੋਗੇ ਕਿ ਅਜੇ ਤੱਕ ਕਦੀ ਮਿਨਿਸਟਰ ਲੋਕੀ ਜਿਹੜੇ ਨੇ ਜੀ, ਉਹ ਜਿਹੜਾ ਮਿਨਿਸਟਰ ਹੁੰਦਾ ਸੀ ਨਾ, ਉਹ ਕਹਿੰਦਾ ਸੀ ਕਿ ਮੈਂ ਮਿਨਿਸਟਰ ਹਾਂ। ਇਹ ਜਿਹੜੇ ਮਿਨਿਸਟਰ ਹੈਗੇ ਨਾ ਜੀ, ਉਹਨਾਂ ਨੇ ਉਹ ਸੈਲਰੀ ਵਾਲੇ ਬੰਦੇ ਰੱਖੇ ਕਿਸਮ ਦੇ। ਤੁਸੀਂ ਵੇਖੋ, ਆਹ 4 ਦਿਨ ਪੁਰਾਣੀ ਗੱਲ ਹੈ, ਜਦੋਂ ਹੈਲਥ ਮਿਨਿਸਟਰ ਗੁਰਦਾਸਪੁਰ ਆਏ ਹੈ, ਕਿਹੜੀਆਂ ਸੁੱਕੜੀਆਂ ਗਲੀਆਂ 'ਚ ਨਹੀਂ ਗਏ ਜਿੱਥੇ ਲਾਰਵੇ ਨਿਕਲੇ ਕਰਦੇ ਆ, ਠੀਕ ਹੈ ਜੀ। ਹੁਣ ਅੱਜ ਦੇ ਯੁੱਗ 'ਚ ਜੀ ਰਾਜਨੀਤੀ ਜਿਹੜੀ ਹੈ ਨਾ ਜੀ, ਇਹਦੀ ਇੱਕ ਨਵੀਂ ਇੱਕ ਉਦਾਹਰਨ ਹੋ ਗਈ ਹੈ। ਉਹ ਉਦਾਹਰਨ ਕੀ ਹੋ ਗਈ ਹੈ ਕਿ ਜੇਕਰ ਤੁਸੀਂ ਰਾਜ ਕਰਨਾ, ਜੇ ਤੁਸੀਂ ਲੋਕਤੰਤਰ ਵਿੱਚ ਰਾਜ ਕਰਨਾ, ਲੋਕਾਂ ਦੇ ਉੱਤੇ ਫੈਸਲੇ ਸੁਣਾਉਣੇ ਆ, ਤੇ ਉਹ ਫੈਸਲੇ ਜਿਹੜੇ ਆ ਲੋਕ ਭਲਾਈ ਦੇ ਹੋਣ, ਆਮ ਬੰਦੇ ਦੇ ਹੱਕ 'ਚ ਹੋਣ। ਅੱਜ ਜਿਹੜਾ ਮਿਨਿਸਟਰ ਹੈ ਉਹਨੂੰ ਵੀ ਇੱਕ ਹੁੰਦਾ ਵੀ ਉਹਨਾਂ ਨੇ ਪੂਰਾ ਰਾਤ ਨੂੰ ਉਹਦਾ ਹਿਸਾਬ ਲੈਂਦੇ ਜੀ ਕਿ ਅੱਜ ਦੇ ਦਿਨ 'ਚ ਕੀ ਹੋਇਆ, ਕੱਲ੍ਹ ਦੇ ਦਿਨ 'ਚ ਕੀ ਹੋਇਆ। ਇਹ ਨਹੀਂ ਹੈ ਕਿ ਇਲੈਕਸ਼ਨ ਆ ਗਏ ਤੇ ਉਸ ਤੋਂ 4 ਮਹੀਨੇ ਬਾਅਦ ਤੁਸੀਂ ਮਿਹਨਤ ਕਰਨੀ ਸ਼ੁਰੂ ਕਰੋ। ਇਹ ਸ਼ਾਇਦ ਤੁਸੀਂ ਸਾਡੀ 3 ਸਾਲ ਦੇ ਵਿੱਚ ਜਿਹੜੀ ਸਰਕਾਰ ਨੇ ਜੋ ਕੰਮ ਕੀਤਾ, ਤੁਸੀਂ ਵੇਖਿਆ ਵੀ ਹਰ ਮਿਨਿਸਟਰ ਜਿਹੜਾ ਵਾ ਉਹ ਘਰ ਨਹੀਂ ਬੈਠੇ ਦਾ, ਉਹ ਆਪਣੀ ਪੂਰਾ ਜ਼ੋਰ ਲਾ ਰਿਹਾ। ਬਾਕੀ ਦੇਖੋ, ਜੇ ਤੇ ਤੁਸੀਂ ਜਨਤਾ ਦੇ ਕੰਮ ਕਰੋਗੇ, ਜੇ ਤੁਸੀਂ ਗਰੀਬ ਬੰਦੇ ਦੇ ਪੱਖ 'ਚ ਖਲੋਵੋਗੇ। ਹੁਣ ਮੈਨੂੰ ਇੱਕ ਬੰਦੇ ਨੇ ਗੱਲ ਕੀਤੀ ਜੀ ਕਿ ਆ ਜੀ ਤੁਸੀਂ ਬਿਜਲੀ ਦੇ ਬਿੱਲ ਫ੍ਰੀ ਹੈ ਕਰਤੇ, ਇਹ ਗਲਤ ਹੋ ਗਿਆ ਇਸ ਤਰ੍ਹਾਂ। ਦੇਖੋ ਸਰ, ਗੱਲ ਕੀ ਹੈ ਕਿ ਇੱਕ ਗਰੀਬ ਬੰਦੇ ਨੂੰ ਜਦੋਂ ਕੋਈ ਚੀਜ਼ ਮਿਲਦੀ ਹੈ ਨਾ ਜੀ, ਮੇਰੀ ਗੱਲ ਸੁਣੋ, ਇੱਕ ਮਾੜੇ ਬੰਦੇ ਨੂੰ ਜੋ ਸਹੂਲਤ ਮਿਲਦੀ ਹੈ। ਦੇਖੋ, ਅੱਜ ਕਈ ਵਾਰੀ ਵੇਖ ਰਹੇ ਆ ਕਿ ਨੌਕਰੀ ਪੇਸ਼ੇ ਵਾਲੇ ਬੰਦੇ ਨੂੰ 1.5-1.5 ਲੱਖ ਤਨਖਾਹ ਸਮਝੋ, ਉਹਨਾਂ ਦੇ ਉੱਥੇ ਵੀ ਗੁਜ਼ਾਰਾ ਨਹੀਂ ਹੁੰਦੇ। ਉਹ ਮਾੜੇ ਬੰਦੇ ਵਿਚਾਰੇ ਦੀ 10-15 ਹਜ਼ਾਰ ਤਨਖਾਹ ਹੈ, ਮੇਰੀ ਗੱਲ ਸੁਣੋ, ਉਹ ਵਿਚਾਰੇ ਨੂੰ ਜੇਕਰ ਸਰਕਾਰ ਵੀ ਜੇ ਨੌਕਰੀ ਨਹੀਂ ਦਿੰਦੀ ਤੇ ਜੇਕਰ ਉਹਦੀਆਂ ਮੁੱਢਲੀਆਂ ਸਹੂਲਤਾਂ ਦਿੰਦੀ ਹੈ, ਤੇ ਮੇਰਾ ਖਿਆਲ ਹੈ ਕਿ ਬੁਰਾਈ ਵਾਲਾ ਕਾਰਕ ਨਹੀਂ ਹੈਗਾ ਇਹ। ਤੁਸੀਂ ਅੱਜ ਅਮਰੀਕਾ ਵਿੱਚ ਚੱਲ ਜਾਂਦੇ ਹੋ, ਉੱਥੇ ਤੇ ਬੱਚਾ ਜੰਮਦਾ ਜੀ, ਮੇਰੀ ਗੱਲ ਸੁਣੋ, ਤੇ ਉਹ ਪੂਰਾ ਉਹਨੂੰ ਸਰਕਾਰ ਸਾਂਭਦੀ ਹੈ। ਅੱਜ ਤੁਸੀਂ ਕਿਹੜੇ ਐਕਟ ਜੀਏ ਕਰਦੇ ਹੋ? ਜੀਐਸਟੀ ਲਾਈ ਦੀ ਹੈ ਜੀ। ਅਮਰੀਕਾ ਤੋਂ ਵੱਧ ਜੀਐਸਟੀ ਪਰਸੈਂਟੇਜ ਹਿੰਦੁਸਤਾਨ 'ਚ ਲੱਗੀ ਪਈ ਹੈ। ਤੇ ਇਹ ਸੁਵਿਧਾਵਾਂ ਤੇ ਮੈਂ ਕਹਿੰਦਾ ਸੈਂਟਰ ਸਰਕਾਰ ਵੱਲੋਂ ਹਿੰਦੁਸਤਾਨ ਦੇ ਇਸ ਵੇਲੇ ਬਸ਼ਿੰਦਿਆਂ ਨੂੰ ਹੋਣੀ ਚਾਹੀਦੀਆਂ। ਉੱਥੇ 22 ਕਰੋੜ, 30 ਕਰੋੜ ਜਨਤਾ ਮੁਲਕਾਂ 'ਚ, ਇੱਧਰਲੇ ਬੰਨੇ ਜੀ 140 ਕਰੋੜ ਦਾ ਮੁਲਕ ਹੈ, ਮੇਰੀ ਗੱਲ ਸੁਣੋ, ਉੱਥੇ 5 ਗੁਣਾ ਜ਼ਿਆਦਾ ਟੈਕਸ ਸਿਸਟਮ ਆ ਰਿਹਾ ਤੁਹਾਡੇ ਕੋਲ। ਤੇ ਜਿਹੜੀਆਂ ਚੀਜ਼ਾਂ ਮੁੱਢਲੀ ਸਹਾਇਤਾ ਜਿਹੜੀਆਂ, ਜਿਹੜੀ ਮੇਨ ਚੈਸਟ ਹੈ, ਉਹ ਤੋਂ ਗਰੀਬਾਂ ਜੋਗੀਆਂ ਸੁਵਿਧਾਵਾਂ ਆਉਣੀਆਂ ਹੀ ਚਾਹੀਦੀਆਂ। ਚਲੋ, ਇਹ ਮੇਰੀਆਂ ਚਲੋ ਅਗਲੀਆਂ ਗੱਲਾਂ ਹੋ ਗਈਆਂ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਜਿੱਤ ਦੀ, ਦੇਖੋ, ਜੇਕਰ ਤੇ ਭਗਵੰਤ ਮਾਨ ਸਰਕਾਰ ਜਿਸ ਤਰ੍ਹਾਂ ਕੰਮ ਕਰ ਰਹੀ ਹੈ ਗਰੀਬ ਦੀ ਰੇਖਾ ਤੇ, ਸਿਹਤ ਕ੍ਰਾਂਤੀ ਤੇ, ਨਸ਼ੇ ਵਿਰੁੱਧ, ਆ ਜਿਹੜੀ ਤੁਹਾਡੀ ਕੀ ਕਹਿੰਦੇ ਆ ਪੜ੍ਹਾਈ ਦੇ ਉੱਤੇ ਕਰ, ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੀ ਹੈ। ਆ ਤੁਸੀਂ ਵੇਖੋ ਕਿੱਡਾ ਵੱਡਾ ਮੁੱਦਾ ਜੀ, ਪਾਣੀਆਂ ਦਾ ਮੁੱਦਾ। ਸੱਚੀ ਮੁੱਚੀ ਸਾਡਾ ਪੰਜਾਬ ਜਿਹਦੇ ਕਰਕੇ ਮਸ਼ਹੂਰ ਹੈ ਜੀ, ਹਾਂਜੀ, ਐਗਰੀਕਲਚਰ ਕਰਕੇ। ਸਾਡੇ 85% ਜਿਹੜੀ ਹੈ, ਜਿਹੜੀ ਕਮਾਈ ਉਹ ਐਗਰੀਕਲਚਰ ਤੋਂ ਆ। ਅੱਛਾ, ਐਗਰੀਕਲਚਰ ਵਾਲੇ ਨੇ ਵੇਖਿਆ ਹੀ ਨਹੀਂ, ਪਾਣੀ ਡਾਊਨ ਜਾਈ ਜਾਂਦਾ ਪਿਆ, ਪਾਣੀ ਡਾਊਨ ਜਾਈ ਜਾਂਦਾ ਪਿਆ, ਡਾਊਨ ਜਾਈ ਜਾਂਦਾ ਪਿਆ। ਕੌਣ ਦੇਖੇ ਕਰਦਾ ਸੀ ਇੱਥੇ? ਅੱਜ ਦੀ ਡੇਟ 'ਚ ਦੇਖੋ, ਤੁਸੀਂ ਪਟਿਆਲੇ ਵੱਲ ਜਾਓ ਜੀ, ਸਰਹੰਦ ਵੱਲ, ਉਧਰ ਬਣੇ ਜ਼ਿਆਦਾ ਆਉਂਦੇ ਸੀਗੇ, ਹੜ੍ਹ ਆਉਂਦੇ ਸੀਗੇ। ਉੱਥੇ ਵੇਖ ਕੇ ਆਇਆ ਮੈਂ ਜੀ ਕਿ ਜਿਹੜੀ ਹੈ ਨਾ ਨਹਿਰਾਂ ਜਿਹੜੀਆਂ ਚੱਲੇ ਕਰਦੀਆਂ, ਨਹਿਰਾਂ ਦੇ ਨਾਲ ਨਾਲ ਉਹਨਾਂ ਨੇ ਨਾ ਜੀ 100 ਖੂਹ ਕੱਢਤਾ ਜੀ ਵਿਜੇ ਜੀ। ਸਾਰੀ ਉੱਥੇ ਜਿਹੜੀ ਚਿਣਾਈ ਉਹਦੀ ਹੈ, ਉਹ ਇੱਟਾਂ ਦੀ ਹੋਈ ਹੈ, ਬ੍ਰਿਕਸ ਨਾਲ ਹੋਈ ਦੀ ਹੈ ਜੀ। ਜਦੋਂ ਪਾਣੀ ਤੁਹਾਡਾ ਵਧੇਗਾ, ਸਿੱਧਾ ਹੀ ਖੂਹ 'ਚ। ਅੱਜ ਦੇਖੋ ਤੁਸੀਂ ਖੇਤੀ ਦੇ ਵੇਖੋ ਸਾਧਨ ਕਿੱਡੇ ਵਧੀਆ। ਕਈਆਂ ਨੇ ਕਹਿੰਦੇ ਜੀ ਤੁਸੀਂ ਕਿਸਾਨ ਦੇ ਅਗੇਂਸਟ ਫਰੰਟ ਵਿੱਚ ਸਰਕਾਰ ਹੈਗੀ ਹੈ। ਮੈਂ ਕਹਿੰਦਾ ਜੀ, ਜਿਹੜੀ ਸਰਕਾਰ ਨੇ ਤੁਹਾਨੂੰ ਝੋਨੇ ਲਾਉਣ ਦੇ ਸਹੀ ਟਾਈਮ ਦੇ ਦਿੱਤੇ, ਅੱਗੇ ਨਹੀਂ ਤੇ ਝੋਨਾ ਜਦੋਂ ਲਵਾਉਂਦੇ ਸੀ, ਉਸ ਵਾਰ ਝੋਨਾ ਮਰ ਜਾਂਦਾ ਸੀ, ਪਨੀਰੀਆਂ ਦੁਬਾਰਾ ਲਾਉਣੇ ਪੈਂਦੀਆਂ ਸੀ। ਐਂ ਕਿਹਾ ਦੋ ਦੋ ਵਾਰੀ ਕਿਉਂ ਮਿਹਨਤ ਕਰਦੇ ਹੋ ਜੀ? ਅੱਜ ਤੁਸੀਂ ਆਮ ਬੰਦੇ ਕੋਲ ਜਾਓ, ਉੱਥੇ ਅੱਜ ਬੜੇ ਜਿਹੜੇ ਸੂਏ ਜਿਹੜੇ ਆ ਨਿਕਲ ਗਏ ਜੀ, ਬੜਾ ਕੁਝ ਹੋ ਗਿਆ। ਦੇਖੋ, ਕੌਣ ਕਿਸਾਨ ਚਾਹੁੰਦਾ ਕੀ ਹੈ? ਕਿਸਾਨ ਤੇ ਚਾਹੁੰਦਾ ਕਿ ਜਿਹੜੀ ਮੇਰੀ ਐਗਰੀਕਲਚਰ ਯੀਲਡ ਹੈ ਉਹ ਵਧੇ, ਉਹਦੇ 'ਚ ਕੋਈ ਐਡਾ ਵਧੀਆ ਉਹਨੂੰ ਬਾਰੇ ਕੋਈ ਸੋਚੇ। ਤੇ ਮੇਰਾ ਕੀ ਨਹੀਂ ਖਿਆਲ ਕਿ ਕੋਈ ਐਸਾ ਪਦ, ਕੋਈ ਐਸਾ ਤਰੀਕਾ ਹੈ, ਕੋਈ ਐਸੀ ਦੁਨੀਆ ਹੈ ਜਿਹਦੇ ਬਾਰੇ ਸਰਕਾਰ ਨਹੀਂ ਸੋਚ ਰਹੀ। ਬਾਕੀ ਹੋ ਸਕਦਾ ਕਿ ਮੈਂ ਉਹਨਾਂ ਇਹ ਪਾਰਟੀ ਦੇ ਨਾਲ ਹਾਂ, ਹੋ ਸਕਦਾ ਮੇਰੀਆਂ ਕੋਈ ਗੱਲਾਂ ਪਾਰਟੀ ਵੱਲ ਜ਼ਿਆਦਾ ਹੀ ਜਾਂਦੀਆਂ ਹੋਣ, ਠੀਕ ਹੈ ਜੀ। ਪਰ ਮੈਂ ਫਿਰ ਵੀ ਇਹ ਗੱਲ ਕਰਦਾ, ਮੈਂ ਜਦੋਂ ਵੀ ਜਨਤਾ 'ਚ ਜਾਂਦਾ ਜੀ, ਜਨਤਾ ਨੂੰ ਮਿਲਦਾ, ਉਦੋਂ ਮੈਂ ਚੀਜ਼ਾਂ ਵੇਖਦਾ ਜੀ ਜੋ ਲੋਕਾਂ ਨੂੰ ਮਿਲ ਰਿਹਾ, ਠੀਕ ਹੈ। ਬਾਕੀ ਫਿਰ ਇੱਕ ਵਾਰੀ
ਗਗਨ ਜੀ, ਇੱਕ ਚੀਜ਼ ਅਸੀਂ ਦੇਖੀ ਹੋਰ ਵੀ ਰੁਜ਼ਗਾਰ ਵੀ ਜਿਹੜਾ ਵਾ ਬੱਚਿਆਂ ਨੂੰ ਕਾਫੀ ਹੱਦ ਤੱਕ ਜਿਹੜਾ ਦਿੱਤਾ ਤੁਹਾਡੀ ਸਰਕਾਰ ਵੱਲੋਂ।
ਦੇਖੋ, ਤੁਸੀਂ ਰੁਜ਼ਗਾਰ ਦੀ ਗੱਲ ਕਰੋਗੇ ਤੇ ਮੈਂ ਇੱਥੇ ਗੱਲ ਹੋਰ ਕਰਦਾ ਕਿ 400 ਕਿੰਨੇ 33 35 ਬੱਚੇ ਜਿਹੜੇ ਜੀ ਨੈਟ ਕਲੀਅਰ ਕਰਕੇ ਗਏ ਆ ਜੀ। ਇਹ ਗੱਲ ਸੁਣੋ ਇੱਕ, ਨਹੀਂ ਤਾਂ ਕहीं ਸੁਣਿਆ ਸੀਗਾ ਵੀ ਗਰੀਬ ਘਰ ਦੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੈਟ ਕਲੀਅਰ ਕਰਦੇ ਆ? ਸਰ, ਬੜਾ ਕੁਝ ਹੋ ਰਿਹਾ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਜੀ ਸਰਕਾਰੀ ਨੌਕਰੀਆਂ ਦੀ, ਸਰਕਾਰੀ ਨੌਕਰੀਆਂ ਦਾ ਮਤਲਬ ਹੈ ਕਿ ਇੱਕ ਫੈਮਿਲੀ ਮੈਂਬਰ ਨੂੰ ਜੋ ਨੌਕਰੀ ਮਿਲਦੀ ਹੈ ਨਾ ਜੀ, ਤੇ ਉਹਦੇ 8 ਬੰਦੇ ਜਿਹੜੇ ਆ ਨਾ ਜੀ, ਉਹ ਜਿਹੜੇ ਆ ਪੂਰੇ ਸੈੱਟ ਹੋ ਜਾਂਦੇ ਆ। ਉਹਨਾਂ ਦੀ 8 ਬੰਦਿਆਂ ਦਾ ਪਾਲਣ ਪੋਸ਼ਣ ਬਹੁਤ ਜਿਹੜਾ ਵਾ ਉਹ ਸੈੱਟ ਹੋ ਜਾਂਦਾ। ਤੇ ਇਹਦਾ ਮਤਲਬ ਹੈ ਕਿ ਪੰਜਾਬ ਨੂੰ ਇੱਕ ਚੰਗੀ ਸੇਧ ਦੇ ਰਹੇ ਆ। ਸੁਣੋ, ਕੌਣ ਸੋਚਦਾ ਜੀ, ਇੱਥੇ ਜਿੰਨੇ ਵੀ ਲੀਡਰ ਆਉਂਦੇ ਸੀ ਨਾ ਜੀ, ਦੇਖੋ ਲੀਡਰ ਜਦੋਂ ਚੋਣ ਆਉਂਦੇ ਆ ਨਾ ਜੀ, ਇੱਕ ਆਮ ਬੰਦੇ ਦਾ ਮਨ ਭਰਦਾ ਜੀ ਵੀ ਅੱਜ ਜਿਹੜੀ ਸਰਕਾਰ ਚੁਣਾਂਗੇ, ਅੱਜ ਸਾਡੇ ਬਾਰੇ ਸੋਚੇਗੀ, ਅੱਜ ਸਾਡੇ ਬਾਰੇ ਸੋਚੇਗੀ, ਅੱਜ ਸਾਡੇ ਬਾਰੇ ਸੋਚੇਗੀ। ਜਿੰਨੀਆਂ ਪਿਛਲੀਆਂ ਸਰਕਾਰਾਂ ਆਈਆਂ ਜੀ, ਜੋ ਉਹਨਾਂ ਨੇ 75 ਸਾਲ ਸਾਨੂੰ ਦਿੱਤਾ, ਮੇਰੀ ਗੱਲ ਸੁਣੋ ਇੱਕ, ਤੁਹਾਡੇ ਸਾਹਮਣੇ ਹੀ ਸਾਰਿਆਂ ਦੇ। ਹਾਂਜੀ।
ਜੀ, ਲੋਕ ਕਹਿ ਰਹੇ ਨੇ ਵੀ ਪਹਿਲੇ ਜਿਹੜੇ ਸਮੇਂ ਦੇ ਵਿੱਚ ਸਿਫਾਰਸ਼ਾਂ ਨਾਲ ਨੌਕਰੀਆਂ ਮਿਲਦੀਆਂ ਸੀ, ਪਰ ਇਸ ਵਾਰ ਜਿਹੜੀ ਹੈ ਸਿਫਾਰਸ਼ ਕੋਈ ਨਹੀਂ ਜੀ।
ਦੇਖੋ ਜੀ, ਦੇਖੋ, ਇਸ ਤਰ੍ਹਾਂ ਹੈ, ਸੱਚਾਈ ਵਿੱਚ ਜੋ ਆਮ ਪਾਰਟੀ ਦਾ ਜੋ ਮਤਲਬ ਸੀ, ਜੋ ਮੋਟਿਵ ਸੀ, ਉਹ ਇਹੀ ਸੀ ਵਿਜੇ ਜੀ ਕਿ ਬਈ ਆਉ ਨਾ ਹੋਏ ਕਿ ਬਈ ਜਿਹੜਾ ਗ੍ਰੇਡ ਹੈ ਉਹਨੂੰ ਅਸੀਂ ਤੋਲੀਏ ਹੀ ਨਾ, ਜੋ ਬੰਦੇ ਦੀ ਅਹਿਮੀਅਤ ਹੈ ਉਹਨੂੰ ਅਸੀਂ ਵੇਖੀਏ ਹੀ ਨਾ।
ਯੋਗਤਾ ਦੇ ਮੁਤਾਬਕ ਨੌਕਰੀ ਮਿਲ ਰਹੀ।
ਠੀਕ ਹੈ ਜੀ। ਚਲੋ, ਜੇਕਰ ਪਬਲਿਕ ਜਦੋਂ ਇਹ ਬੋਲਦੀ ਹੈ, ਸੁਣੋ, ਜਦੋਂ ਪਬਲਿਕ ਬੋਲਦੀ ਹੈ, ਅੱਜ ਤੁਸੀਂ ਗੁਰਦਾਸਪੁਰ ਵਿੱਚ ਸਿਵਲ ਹਸਪੀਟਲ ਦੋ ਹੈ ਜੀ, ਮੇਰੇ ਸ਼ਹਿਰ ਦੀ ਗੱਲ ਕਰੀਏ, ਸੁਣੋ, ਜਦੋਂ ਕਿਸੇ ਨੂੰ ਸਿਹਤ ਦੀ ਸਹੂਲਤ ਮਿਲਦੀ ਹੈ ਵਿਜੇ ਜੀ, ਉਹਦੇ ਵਾਸਤੇ ਰੱਬ ਬਣ ਜਾਂਦਾ ਜੀ। ਹਾਂਜੀ ਸਰ, ਚੀਜ਼ਾਂ ਸਿਰਫ ਇੰਨੀਆਂ ਹੈ ਕਿ ਹੁਣ ਸਾਡੇ ਬਹਿਲ ਸਾਹਿਬ ਦੀ ਗੱਲ ਕਰ ਲੈਂਦੇ ਹਾਂ, ਫਿਰ ਜਿਹੜੀ ਬੜੀ ਵੱਡੀ ਗੱਲ ਆਉਂਦੀ ਹੈ ਕਿ ਰਮਨ ਜੀ, ਹੁਣ ਦੇਖੋ ਤੁਹਾਡੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਕੰਮ ਹੋਣ ਜਾ ਰਿਹਾ ਜੀ, ਹਾਂਜੀ, ਵਾਟਰ ਸੈਨੀਟਰੀ ਦਾ ਕੰਮ ਹੋ ਰਿਹਾ, ਹੋਣ ਜਾ ਰਿਹਾ, ਕਰੋੜਾਂ ਰੁਪਏ ਦਾ ਕੰਮ ਆਇਆ ਜੀ। ਹੁਣ ਤੁਸੀਂ ਗੰਦੇ ਨਾਲੇ ਦੀ ਗੱਲ ਸੁਣੋ, ਮੇਰੀ ਗੱਲ, ਹੁਣ ਤੇ ਕੰਪਲੀਸ਼ਨ ਤੇ ਵੀ ਆ ਗਿਆ। ਕਦੀ ਕਈ ਵਾਰੀ ਤੇ ਗੱਲ ਆ ਜਾਂਦੀ ਸੀ ਕਰੋੜਾਂ ਰੁਪਏ ਦਾ ਕੰਮ ਆਇਆ, ਉਹ 2-2 ਸਾਲ ਨਹੀਂ ਪੂਰਾ ਹੁੰਦਾ। ਸੁਣੋ, ਮੇਰਾ ਖਿਆਲ ਹੈ ਕਿ ਅਸੀਂ ਫਰਵਰੀ 'ਚ ਸ਼ੁਰੂ ਕੀਤਾ ਸੀਗਾ ਜਿਹੜਾ ਐਂਡ 'ਚ, ਫਰਵਰੀ ਐਂਡ 'ਚ, ਤੇ ਅੱਜ ਤੁਸੀਂ ਉਹਨੂੰ ਕਦੀ ਰੁਕਦਾ ਨਹੀਂ ਵੇਖਿਆ ਹੋਊਗਾ ਕੰਮ ਕਿ ਬਈ ਕੰਮ ਰੁਕਿਆ। ਸੁਣੋ, ਜੇ ਅਸੀਂ ਸਿਵਲ ਹਸਪੀਟਲ ਦੀ ਗੱਲ ਕੀਤੀ ਸੀ ਤੇ 6 ਮਹੀਨੇ ਦੇ ਵਿੱਚ ਸਿਵਲ ਹਸਪੀਟਲ ਜਿਹੜਾ ਤੁਹਾਡੇ ਸਪੁਰਦ ਕਰਤਾ ਸੀਗਾ, ਵੀ ਇਹ ਨਹੀਂ ਕੀਤਾ ਵੀ ਸਿਵਲ ਹਸਪੀਟਲ ਦਾ ਦਰਵਾਜ਼ਾ ਖੋਲ੍ਹ ਛੱਡਿਆ ਤੇ ਮੁੜ ਕੇ ਬਾਬੂ ਜੀ ਲੱਗੇ ਰਹੋ 2-2 3-3 ਸਾਲ ਵੀ ਸਿਵਲ ਹਸਪੀਟਲ ਬਣੇ ਕਰਦਾ। ਬਾਕੀ ਇਸ ਤਰ੍ਹਾਂ ਹੈ ਕਿ ਸਰਕਾਰ ਨੇ ਕੋਈ ਅਹਿਸਾਨ ਨਹੀਂ ਕਰਨਾ। ਜੇ ਸਰਕਾਰ ਨੇ ਅੱਗੇ ਆਉਣਾ ਤੇ ਸਰਕਾਰ ਨੂੰ ਲੋਕਾਂ ਦੇ ਕੰਮ ਕਰਨੇ ਪੈਣੇ ਆ। ਠੀਕ ਹੈ ਜੀ। ਤੇ ਜਿੱਥੋਂ ਅਸੀਂ ਸ਼ੁਰੂ ਹੋਏ ਸੀਗੇ ਲੁਧਿਆਣੇ ਦੀਆਂ ਚੋਣਾਂ ਤੋਂ, ਤੇ ਦੇਖੋ ਜਿੱਥੇ ਤੁਸੀਂ ਮਿਹਨਤ ਕਰਕੇ ਆਉਂਦੇ ਹੋ, ਜਿੱਥੇ ਤੁਸੀਂ ਜਾਂਦੇ ਹੋ, ਜਦੋਂ ਉਹ ਪਾਸ ਹੁੰਦੀ ਹੈ ਤੇ ਇੱਕ ਅਜੀਬ ਤਰ੍ਹਾਂ ਦੀ ਖੁਸ਼ੀ ਜਿਹੜੀ ਤੁਸੀਂ ਮਹਿਸੂਸ ਕਰਦੇ ਹੋ। ਬਾਕੀ ਪਰਮਾਤਮਾ ਮਿਹਰ ਕਰੇ ਜੀ, ਚੰਗੇ ਕੰਮ ਕਰਨ ਦੀ ਸ਼ਕਤੀ ਦੇ। ਠੀਕ ਹੈ ਜੀ। ਸਾਡਾ ਤੇ ਇੱਕੋ ਹੀ ਰੂਹ ਹੈ ਆਪਣੀ ਵਿਜੇ ਜੀ ਕਿ ਜੇਕਰ ਅਸੀਂ ਸਰਕਾਰ ਦੇ ਵਿੱਚ ਕੋਈ ਕੰਮ ਕਰੀਏ, ਠੀਕ ਹੈ, ਉਹ ਇੱਜ਼ਤ ਮਾਨ ਵਾਲਾ ਹੋਏ। ਪਰਮਾਤਮਾ ਕੋਲੋਂ ਇੱਕ ਚੰਗੀ ਸੋਚ, ਚੰਗੀ ਸਿਹਤ ਦੀ ਆਪਣੇ ਵਾਸਤੇ ਵੀ ਪ੍ਰਾਰਥਨਾ ਕਰਦੇ ਹਾਂ। ਠੀਕ ਹੈ ਜੀ। ਸਾਈ ਰਾਮ ਜੀ।